ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਲੋ ਜੀ, ਅੱਜ ਅਸੀਂ ਪੁੱਜੇ ਹਾਂ ਜੀ ਭੋਗਪੁਰ, ਭੋਗਪੁਰ ਸਿਟੀ ਦੇ ਵਿੱਚ ਤੇ ਭੰਡਾਰੀ ਕਾਰ ਬਾਜ਼ਾਰ ਦੇ ਕੋਲ ਖੁੱਲ ਚੁੱਕਾ ਹੈ ਜੀ Dominic pizza, Dominic pizza ਹਾਲ। ਆਪਣੇ ਕਿੱਟੀ ਪ੍ਰੋਗਰਾਮ, ਬਰਥਡੇ ਪਾਰਟੀ, ਕਿਸੇ ਤਰ੍ਹਾਂ ਦੀ ਖੁਸ਼ੀ ਦੇ ਮੌਕੇ ਤੇ ਤੁਸੀਂ ਸੈਲੀਬ੍ਰੇਸ਼ਨ ਕਰਨਾ ਵਾ ਤੇ ਤੁਸੀਂ ਆ ਸਕਦੇ ਇੱਥੇ ਜੀ। ਆਪਣਾ ਹੈਗਾ ਜੀ ਡੋਮਿਨਿਕ ਪੀਜ਼ਾ ਤੇ ਮੇਨ ਭਾਜੀ ਹੈਗੇ ਜੀ ਇੱਥੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭਾਜੀ, ਆਪਣਾ ਕਿੱਟੀ ਪਾਰਟੀ ਵਗੈਰਾ ਜਿੱਦਾਂ ਦੀ ਮਰਜ਼ੀ ਪਾਰਟੀ ਹੋਵੇ ਕਰ ਸਕਦੇ।
ਜਿੱਦਾਂ ਦੀ ਮਰਜ਼ੀ, ਜਿੱਦਾਂ ਦੀ ਮਰਜ਼ੀ। ਬੱਚਿਆਂ ਦੀ ਕੋਈ ਬਰਥਡੇ ਪਾਰਟੀ, ਵੈਸੇ ਕੋਈ ਕਿੱਟੀ ਮੀਟਿੰਗ ਕਰਨੀ ਹੈ ਜੀ, ਉਹਦੇ ਲਈ ਆਪਣੇ ਕੋਲ ਫੈਸਿਲਿਟੀ ਹੈਗੀ ਹੈ ਜੀ।
ਠੀਕ ਹੈ ਜੀ। ਤੇ ਭਾਜੀ ਹੁਣਾਂ ਕੋ ਇੱਕ ਨਾ ਇੱਕ ਆਫਰ ਵੀ ਕਾਫੀ ਚੱਲਦੇ ਆ ਤੇ ਕਾਫੀ ਚੱਲਦੇ ਰਹਿੰਦੇ ਆ। ਤੇ ਭਾਜੀ ਉਹਨਾਂ ਦੀ ਕਿਚਨ ਵੀ ਇੱਧਰ ਦੇਖ ਸਕਦੇ ਜੀ, ਬਿਲਕੁਲ ਸਾਫ਼ ਸੁਥਰੀ ਕਿਚਨ ਹੈ ਜੀ ਤੇ ਬਹੁਤ ਵਧੀਆ ਜੀ ਇਹਨਾਂ ਦਾ ਲੱਗਿਆ ਮੈਨੂੰ, ਸਾਫ਼ ਸਫਾਈ ਦਾ ਸਪੈਸ਼ਲ ਖਿਆਲ ਰੱਖਿਆ ਵਾ। ਤੇ ਪਾਰਟੀ ਕਰਨ ਦੀ ਜਗ੍ਹਾ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਹੈ ਜੀ, ਉੱਪਰ ਵੀ।